ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ ਸਵਾਗਤ ਹੈ ਤੁਹਾਡਾ ਨੋ ਸੱਸ ਦੇ ਪ੍ਰੋਗਰਾਮ ਵਿੱਚ। ਸਾਡੇ ਪ੍ਰੋਗਰਾਮ ਨੂੰ ਤੁਸੀਂ ਬਹੁਤ ਜ਼ਿਆਦਾ ਚੰਗਾ ਹੁੰਗਾਰਾ ਦਿੰਦੇ ਹੋ, ਸਾਨੂੰ ਖੁਸ਼ੀ ਹੁੰਦੀ ਹੈ। ਸੋ ਅੱਜ ਦਾ ਜੋ ਆਪਣਾ ਵਿਸ਼ਾ ਹੈ, ਉਹਦੇ ਲਈ ਆਪਾਂ ਅੱਜ ਮੰਮੀ ਨਾਲ ਫਿਰ ਗੱਲਬਾਤ ਕਰਾਂਗੇ। ਸੋ ਬਹੁਤ ਸਾਰੀਆਂ ਭੈਣਾਂ ਨਾ ਜੋ ਸ਼ਹਿਰਾਂ ਤੋਂ ਜਾਂ ਮੁਲਾਜ਼ਮ ਕਹਿ ਲਓ ਜਾਂ ਕੁਝ ਵੀ ਹੈ ਨਾ, ਸ਼ਹਿਰਾਂ ਦੇ ਵਿੱਚ ਜਦੋਂ ਉਹ ਮੈਨੂੰ ਕਈ ਵਾਰ ਫੋਨ ਕਰਦੇ ਆ, ਉਹ ਕਹਿੰਦੇ ਕਿ ਵੀਰਪਾਲ ਸਾਨੂੰ ਨਾ ਦੱਸਿਆ ਕਰੋ। ਕਈ ਵਾਰ ਅੱਜ ਕਈ ਲੋਕ ਮੁੰਡੇ ਨੂੰ ਸ਼ਗਨ ਪਾਉਣ ਜਾਂਦੇ ਆ, ਜਿੱਦਾਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਜਾਂਦੇ ਹੁੰਦੇ ਸੀ। ਦੁੱਖ ਦੀ ਗੱਲ ਹੈ ਕਿ ਅੱਜ ਅਸੀਂ ਇਸ ਰਸਮ ਨੂੰ ਚੱਕ ਹੀ ਦਿੱਤਾ, ਕਿਉਂਕਿ ਅੱਜ ਅਸੀਂ ਰਿੰਗ ਸੈਰੇਮਨੀ ਤੇ ਕੱਚਾ ਸ਼ਗਨ, ਪੱਕਾ ਸ਼ਗਨ, ਉਸ ਗੱਲ ਤੇ ਵੀ ਆਵਾਂਗੇ। ਪਰ ਪਹਿਲਾਂ ਜੋ ਸਾਡਾ ਮੁੱਖ ਵਿਸ਼ਾ ਹੈ ਅੱਜ ਦੀ ਗੱਲਬਾਤ ਦਾ, ਉਹ ਇਹੀ ਹੈ ਕਿ ਜੋ ਪਹਿਲਾਂ ਸ਼ਗਨ ਪਾਉਣ ਜਾਂਦੇ ਸੀ, ਉਹਨਾਂ ਭੈਣਾਂ ਦਾ ਕਹਿਣਾ ਸੀ ਕਿ ਸਾਨੂੰ ਦੱਸੋ ਵੀ ਉਹ ਸ਼ਗਨ ਕਿੱਦਾਂ ਪਾਉਣ ਜਾਂਦੇ ਸੀ, ਕੀ ਕੀ ਉਹ 'ਚ ਸਮੱਗਰੀ ਲੈ ਕੇ ਜਾਂਦੇ ਸੀ ਤੇ ਉੱਥੇ ਮਤਲਬ ਜਾ ਕੇ ਕਿੱਦਾਂ ਸਾਰਾ ਜੋ ਸੀਗਾ ਕਿਰਿਆ ਸਾਰੀ ਕੀਤੀ ਜਾਂਦੀ ਸੀ। ਸੋ ਮੈਨੂੰ ਲੱਗਿਆ ਕਿ ਇਹ ਜਾਣਕਾਰੀ ਮੰਮੀ ਨੂੰ ਦੇਣੀ ਚਾਹੀਦੀ ਆ, ਕਿਉਂਕਿ ਬਹੁਤ ਸਾਰੀਆਂ ਭੈਣਾਂ ਨੂੰ ਤਾਂ ਅਸੀਂ ਫੋਨ ਤੇ ਦੱਸ ਦਿੰਦੇ ਹੁੰਦੇ ਹਾਂ, ਮੈਂ ਮੰਮੀ ਦੀ ਗੱਲ ਕਰਵਾ ਦਿੰਦੀ ਹੁੰਦੀ ਹਾਂ ਵੀ ਤੁਸੀਂ ਭਾਈ ਮੰਮੀ ਨੂੰ ਹੀ ਪੁੱਛ ਲਓ, ਵੀ ਬਹੁਤ ਗੱਲਾਂ ਮੈਨੂੰ ਵੀ ਨਹੀਂ ਪਤਾ ਜਿਹੜੀਆਂ ਮੰਮੀ ਤੁਹਾਨੂੰ ਦੱਸ ਦੇਣਗੇ ਕਿ ਕਿੰਨਾ ਸਮਾਨ ਲੈ ਕੇ ਜਾਣਾ, ਕੀ ਕਰਨਾ ਸਾਰਾ। ਸੋ ਸਵਾਗਤ ਹੈ ਮੰਮੀ ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ। ਤੇ ਮੰਮੀ ਸਾਨੂੰ ਅੱਜ ਸਭ ਤੋਂ ਪਹਿਲਾਂ ਤੁਸੀਂ ਦੱਸੋ ਵੀ ਪੁਰਾਣੇ ਸਮੇਂ ਦੇ ਵਿੱਚ ਨਾ ਬਰਾਤ ਵਾਲੇ ਦਿਨ ਤੋਂ ਪਹਿਲਾਂ ਮੁੰਡੇ ਨੂੰ ਸ਼ਗਨ ਪਾਉਣ ਜਾਂਦੇ ਹੁੰਦੇ ਸੀ ਹਨਾ, ਤੇ ਉਹਨੂੰ ਕਹਿੰਦੇ ਹੁੰਦੇ ਸੀ ਵੀ ਰੋਪਣਾ ਪਾਉਣ ਜਾਣਾ ਏ।
ਹੂੰ ਹਾਂਜੀ ਹਾਂ, ਰੋਪਣਾ, ਹਾਂਜੀ।
ਬੜੀ ਖੁਸ਼ੀ ਹੁੰਦੀ ਸੀ ਉਦੋਂ, ਵਿਆਹ ਜਿੰਨਾ ਮਤਲਬ ਬਰਾਤ ਜਿੰਨਾ ਹੀ ਚਾਅ ਹੁੰਦਾ ਸੀ, ਉੱਦਾਂ ਹੀ ਸਵਾਗਤ ਕੀਤਾ ਜਾਂਦਾ ਸੀਗਾ ਵੀ ਅੱਜ ਕੁੜੀ ਵਾਲਿਆਂ ਨੇ ਆਉਣਾ ਸਾਡੇ ਘਰ।
ਹਾਂਜੀ ਹਾਂ, ਹੂੰ ਆਉਣਾ, ਹਾਂ।
ਤਾਂ ਉਹਦੇ ਵਿੱਚ ਸਾਨੂੰ ਦੱਸੋ ਵੀ ਤੁਸੀਂ ਤਾਂ ਅੱਖੀਂ ਦੇਖਿਆ ਹੋਇਆ ਸਾਰਾ ਕੁਛ, ਹੰਢਾਇਆ ਹੋਇਆ ਹਨਾ, ਵੀ ਉਹ 'ਚ ਕੀ ਸੀ ਸਾਰਾ ਮਤਲਬ ਕਿਰਿਆ, ਕਿੱਦਾਂ ਕੀ ਕੀਤਾ ਜਾਂਦਾ ਸੀਗਾ?
ਉਹ ਵੀਰਪਾਲ, ਜਦੋਂ ਕੁੜੀ ਵਾਲੇ ਆਉਂਦੇ ਬਰਾਤ ਤੋਂ ਪਹਿਲਾਂ ਇੱਕ ਦਿਨ ਆਉਂਦੇ ਸੀ ਸਾਰੇ ਭੈਣ ਭਾਈ, ਭਤੀਜੇ, ਚਾਚੇ ਤਾਏ, ਮਾਂ ਪਿਓ ਸਭ ਆਉਂਦੇ ਸੀਗੇ, ਤੇ ਉਸ ਸਮੇਂ ਬਹੁਤ ਖੁਸ਼ੀ ਹੁੰਦੀ ਆਂਢ ਗੁਆਂਢ ਨੂੰ ਵੀ।
ਹੂੰ। ਹਾਂਜੀ। ਹੂੰ। ਮਤਲਬ ਮੈਂ ਦੇਖਿਆ ਉਵੇਂ ਹੀ ਸਾਰੀ ਤਿਆਰੀ ਕੀਤੀ ਜਾਂਦੀ ਸੀ ਜਿੱਦਾਂ ਬਰਾਤ ਵਾਲੇ ਘਰੇ ਕੀਤੀ ਜਾਂਦੀ ਸੀ ਨਾ ਮੁੰਡੇ ਵਾਲਿਆਂ
ਹਾਂਜੀ ਹਾਂ, ਹਾਂਜੀ ਹਾਂ। ਹੁਣ ਤਾਂ ਆਪਾਂ ਵੀ ਜਾਗੋ ਦੀ ਬਹੁਤ ਅਹਿਮੀਅਤ ਰੱਖਦੇ ਹਾਂ, ਉਦੋਂ ਰੋਪਣਾ ਦੀ, ਉਹਨੂੰ ਰੋਪਣਾ ਕਹਿੰਦੇ ਸੀ, ਚੱਕ ਤੀ ਹਾਂ, ਜਾਂ ਕਹਿੰਦੇ ਸ਼ਗਨ, ਮੁੰਡੇ ਨੂੰ ਸ਼ਗਨ ਲਾ ਕੇ ਆਉਣਾ।
ਰੱਖਦੇ ਆ। ਹਾਂ, ਇਹ ਚੀਜ਼ ਚੱਕਤੀ ਅਸੀਂ ਕਿਤੇ ਵਿਆਹਾਂ 'ਚੋਂ ਹਨਾ। ਸ਼ਗਨ, ਹਾਂ। ਹੂੰ।
ਜਦੋਂ ਉਹ ਸਾਰੀ ਤਿਆਰੀ ਕਰਦੇ, ਜਿਹੜੇ ਕੁੜੀ ਮੁੰਡੇ ਵਾਲੇ ਹੁੰਦੇ, ਉਹ ਪਹਿਲਾਂ ਜਦੋਂ ਉਦੋਂ ਕਾਰਡ ਤਾਂ ਕਿਹੜੇ ਹੁੰਦੇ ਸੀਗੇ, ਸੱਦਾ ਹੀ ਦਿੱਤਾ ਜਾਂਦਾ ਸੀ।
ਹੂੰ। ਹੁੰਦੇ ਸੀ, ਸੱਦਾ ਦਿੱਤਾ ਜਾਂਦਾ ਸੀ।
ਹਾਂਜੀ ਹਾਂ, ਤੇ ਬੜਾ ਚਾਅ ਹੋਣਾ ਉਹਨਾਂ ਗੱਲਾਂ ਦਾ ਵੀ ਫਲਾਨੇ ਅੱਜ ਵੀਰ ਦੀ ਰੋਪਣਾ ਹੋਊਗੀ ਤੇ ਆਪਾਂ ਸਾਰੇ ਤਿਆਰ ਹੋ ਕੇ ਜਾਣਾ, ਤਿਆਰ ਹੋ ਕੇ ਜਾਣਾ।
ਤਿਆਰ ਹੋ ਕੇ ਜਾਣਾ। ਹੂੰ।
ਜਦੋਂ ਫਿਰ ਉਹਨਾਂ ਨੇ ਕੀ ਕਰਨਾ ਵੀ ਤੜਕੇ ਸੁਬਾਹ ਤਿਆਰੀ ਕਰਨ ਲੱਗ ਜਾਂਦੀ ਵੀ ਕੁੜੀ ਵਾਲਿਆਂ ਨੇ ਆਉਣਾ, ਕੁੜੀ ਵਾਲਿਆਂ ਨੇ ਆਉਣਾ ਹੈ।
ਹੂੰ।
ਹਾਂ, ਉਦੋਂ ਕੁੜੀ ਨੂੰ ਇੰਨਾ ਨਹੀਂ ਸੀ ਸ਼ਗਨ ਪਾਇਆ ਜਾਂਦਾ ਜਿੰਨਾ ਮੁੰਡੇ ਦੀ ਅਹਿਮੀਅਤ ਸੀ।
ਹਾਂ। ਹਾਂਜੀ। ਹਾਂ।
ਹਾਂ, ਉਹਨਾਂ ਨੇ ਕੀ ਕਰਨਾ ਵਿੱਚ ਇੱਕ ਚਿੱਟੇ ਕੱਪੜੇ ਵਿਛਾ ਲੈਣੇ ਥੱਲੇ, ਪਹਿਲਾਂ ਪ੍ਰਬੰਧ ਕਰਨਾ।
ਅੱਛਾ ਅੱਛਾ, ਜਦੋਂ ਤਿਆਰੀ ਕਰਦੇ ਆ ਘਰ ਦੇ ਵਿੱਚ।
ਹਾਂ, ਜਦੋਂ ਤਿਆਰੀ ਕਰਦੇ ਘਰ ਦੇ ਵਿੱਚ ਝੰਡੀਆਂ ਲੱਗੀਆਂ ਹੁੰਦੀਆਂ, ਹਾਂ ਪਤੰਗੀਆਂ, ਹਾਂ ਜਾਂ ਝੰਡੀਆਂ ਕਹਿੰਦੇ ਉਹਨੂੰ, ਰੇਡੂਆ ਵੀ ਲਾਉਂਦੇ, ਰੇਡੂਏ 'ਚ ਬੋਲਿਆ ਵੀ ਜਾਂਦਾ ਵੀ ਫਲਾਣੇ ਦੇ ਮੁੰਡੇ ਦੀ ਭਾਈ ਰੋਪਣਾ ਪੈ ਰਹੀ ਹੈ ਜਾਂ ਸ਼ਗਨ ਹੋ ਰਿਹਾ, ਹਾਂ ਸਾਰੇ ਪਹੁੰਚੋ।
ਹੂੰ ਹੂੰ ਪਤੰਗੀਆਂ ਕੀ ਉਹਨੂੰ ਪਤੰਗੀਆਂ ਕਹਿ ਦਿੰਦੇ ਆ, ਰੇੜੂਆ ਵੀ ਲਾਉਂਦੇ ਸੀ। ਹੂੰ। ਹਾਂ, ਸਾਰੇ ਪਹੁੰਚੋ ਹਨਾ। ਹੂੰ
ਜਦੋਂ ਉਸ ਸਮੇਂ ਮੁੰਡਾ ਕੁੜੀ ਵਾਲੇ ਆ ਜਾਂਦੇ ਤੇ ਮੁੰਡੇ ਨੂੰ ਕੁਰਸੀ 'ਤੇ ਬਹਾਇਆ ਜਾਂਦਾ ਸੀਗਾ, ਤੇ ਉਹ ਧੀ ਵਾਲੇ ਕੀ ਕਰਦੇ ਵੀ ਨਾਲੇ ਤਾਂ ਉਹ ਬਿੱਦ ਲਿਆਉਂਦੇ, ਨਾਲੇ ਇੱਕ ਗੁੱਟ ਹੁੰਦਾ ਉਹ,
ਹੂੰ ਹੂੰ। ਇਹ ਸਾਨੂੰ ਨਾ ਸਾਰਾ ਦੱਸੋ ਵੀ ਬਿੱਦ ਦੇ ਵਿੱਚ ਕੀ ਹੁੰਦਾ, ਕਿਹੜਾ ਕਿਹੜਾ ਸਮਾਨ, ਉਹ ਸਾਰਾ ਸਾਨੂੰ ਦੱਸਿਆ।
ਹਾਂ ਬਿੱਦ ਦੇ ਵਿੱਚ ਛੁਹਾਰੇ, ਦਾਖਾਂ, ਗੋਲ ਮਖਾਣੇ, ਮਿੱਠੇ ਮਿੱਠੇ ਮਖਾਣੇ ਅਤੇ ਵੀ ਹੋਰ ਸਮੱਗਰੀ ਵੀ ਅਗਲਾ ਕਾਜੂ ਬਦਾਮ ਪਵਾ ਲੈਂਦਾ ਪਵਾ ਲੈਂਦਾ ਅਤੇ ਸਵਾ ਕਿੱਲੋ ਸਮਾਨ ਸਾਰਾ ਅਗਲਾ ਬਣਾ ਲੈਂਦਾ।
ਚੁਆਰੇ। ਹੂੰ ਹੂੰ। ਮਿੱਠੇ। ਹੂੰ, ਪਵਾ ਲੈਂਦੇ। ਠੀਕ ਹੈ ਜੀ, ਸਵਾ ਕਿੱਲੋ।
ਹਾਂ ਹਾਂਜੀ, ਉਦੋਂ ਫਲਾਂ ਦੀ ਟੋਕਰੀ ਨਹੀਂ ਸੀ ਹੁੰਦੀ।
ਨਹੀਂ ਸੀ ਹੁੰਦੀ।
ਹਾਂ, ਇਹ ਫਲਾਂ ਦੀ ਟੋਕਰੀ ਤਾਂ ਆਪਾਂ ਅੱਜ ਕੱਲ੍ਹ ਰਿਵਾਜ ਬਣਾ ਲਿਆ।
ਅੱਜ ਚਲਾਈ ਹੈ, ਠੀਕ ਹੈ, ਆਪਣੀ ਹੈਸੀਅਤ ਦੇ ਮੁਤਾਬਕ।
ਹਾਂ ਹਾਂਜੀ ਹਾਂਜੀ। ਅਤੇ ਉਹ ਫਿਰ ਉਹਨਾਂ ਨੇ ਕੀ ਕਰਨਾ ਵੀ ਉਦੋਂ ਹੱਥ 'ਤੇ ਮੋਹਰਾਂ ਧਰੀਆਂ ਜਾਂਦੀਆਂ।
ਠੀਕ ਹੈ।
ਹਾਂ, ਵੀ ਜਿਹਦੇ 'ਚ ਕੋਈ ਜ਼ਿਆਦਾ ਪਰੋਖੋ ਹੁੰਦੀ ਉਹ ਗਿਆਰਾਂ ਧਰ ਦਿੰਦਾ, ਜਿਹਦੇ 'ਚ ਘੱਟ ਹੁੰਦੀ ਦੋ ਧਰ ਦਿੰਦਾ, ਜਿਹਦੇ ਤੋਂ ਉਦੋਂ ਥੋੜ੍ਹੀ ਜ਼ਿਆਦਾ ਉਹ ਪੰਜ ਮੋਹਰਾਂ ਧਰ ਦਿੰਦਾ।
ਜਿੰਨੀ। ਹਾਂ, ਠੀਕ ਹੈ। ਹੂੰ। ਠੀਕ ਹੈ।
ਉਹਦੇ ਨਾਲ ਸੱਤ ਥਾਲ ਜਾਂ ਪੰਜ ਥਾਲ, ਹਾਂ ਗਿਆਰਾਂ ਥਾਲ, ਉਹਨਾਂ ਨੇ ਗਿਆਰਾਂ ਥਾਲ ਵੀ ਜਿਵੇਂ ਹੁਣ ਭਾਈ ਚਾਚੇ ਦੇ ਮੁੰਡੇ, ਮਾਮੇ ਦੇ ਮੁੰਡੇ, ਕੋਈ ਆਂਢ ਗੁਆਂਢ 'ਚੋਂ ਭੈਣ ਭਾਈ ਹੁੰਦਾ, ਉਹ ਫਿਰ ਥਾਲ ਲੈ ਕੇ ਆਉਂਦੇ ਵਾਰੀ ਵਾਰੀ।
ਜੇ ਗਿਆਰਾਂ ਮੋਹਰਾਂ ਤਾਂ ਗਿਆਰਾਂ ਤਾਂ। ਹੂੰ ਹੂੰ ਹੂੰ। ਜੀ। ਹੂੰ। ਠੀਕ ਹੈ।
ਕੁੜੀਆਂ ਨੇ ਦੋਹੇ ਲਾਉਣੇ, ਗੀਤ ਗਾਉਣੇ, ਵੀ ਉਹ ਆਨੰਦ ਜਿਹੜਾ ਵੱਖਰਾ ਹੁੰਦਾ ਸੀ।
ਠੀਕ ਹੈ। ਗੀਤ ਗਾਉਣੇ। ਹੂੰ।
ਕਈ ਲੋਕਾਂ ਨੇ ਕੋਠਿਆਂ 'ਤੇ ਚੜ੍ਹ ਚੜ੍ਹ ਕੇ ਵੀ ਦੇਖਣਾ ਵੀ ਵੀ ਰੋਪਣਾ ਪੈਂਦੀ ਹੈ ਅਤੇ ਹੱਥ 'ਤੇ ਕੀ ਧਰ ਕੇ ਜਾਣਗੇ।
ਦੇਖਣਾ ਵੀ ਰੋਪਣਾ ਪੈਂਦੀ ਹੈ। ਹਾਂ।
ਹੂੰ
ਹੂੰ, ਮੇਨ ਚੀਜ਼ ਉਹ ਦੇਖੀ ਜਾਂਦੀ ਸੀ ਵੀ ਭਾਈ ਜਿਹੜੇ ਉਹਦੇ ਸਹੁਰੇ ਆ ਕਿੰਨੀ ਕੁ ਹੈਸੀਅਤ ਰੱਖਦੇ ਆ ਹਨਾ, ਮੋਹਰਾਂ ਤੋਂ ਪਤਾ ਲੱਗ ਜਾਂਦਾ।
ਵੀ ਕਿੰਨੇ ਕੁ ਪਾਣੀ 'ਚ ਹੈ, ਹਾਂ ਮੋਹਰਾਂ ਤੋਂ ਪਤਾ ਲੱਗਦਾ।
ਠੀਕ ਹੈ।
ਹਾਂ, ਫਿਰ ਉਹਨਾਂ ਨੇ ਕੀ ਕਰਨਾ, ਉਹ ਜੇ ਹੁਣ ਵੀ ਜਿੰਨੇ ਵੀ ਥਾਲ ਹੁੰਦੇ ਉਹਨਾਂ ਦੇ ਉੱਤੇ ਰੁਮਾਲ ਹੁੰਦੇ ਲਾਲ ਰੰਗ ਦੇ, ਉਹਨਾਂ ਦੇ ਵਿੱਚ ਅੱਡੋ ਅੱਡ ਚੀਜ਼ ਪਾਈ ਜਾਂਦੀ ਸੀ।
ਹੂੰ ਹੂੰ। ਠੀਕ ਹੈ। ਪਾਈ ਜਾਂਦੀ।
ਹਾਂ, ਵੀ ਅਲੱਗ ਅਲੱਗ ਚੀਜ਼ ਪਾਈ ਜਾਂਦੀ। ਜਿੰਨੇ ਵੀ ਥਾਲ ਹੁੰਦੇ ਓਨੇ ਭੈਣ ਓਨੇ ਓਨੇ ਭਰਾ ਜਿਹੜੇ ਹੁੰਦੇ ਕੁੜੀਆਂ ਦੇ, ਉਹ ਲੈ ਲੈ ਕੇ ਥਾਲ ਲਈ ਆਉਂਦੇ ਅਤੇ ਉਹ ਮੁੰਡੇ ਦੇ ਕੋਲੇ ਰੱਖੀ ਜਾਂਦੇ।
ਹੂੰ। ਠੀਕ ਹੈ ਜੀ। ਠੀਕ ਹੈ।
ਅਤੇ ਜਿਹੜਾ ਸਹੁਰਾ ਹੁੰਦਾ ਮੁੰਡੇ ਦਾ, ਉਹ ਮੋਹਰਾਂ ਕੱਢ ਕੇ ਸਾਰੇ ਪੰਚਾਇਤ ਦੇ ਸਾਹਮਣੇ ਅਤੇ ਉਹ ਹੱਥ 'ਤੇ ਧਰਦਾ।
ਹੂੰ ਹੂੰ ਹੂੰ। ਜੀ। ਹੱਥ ਤੇ ਧਰਦੇ, ਠੀਕ।
ਹਾਂ, ਫਿਰ ਉਹ ਵੀ ਮੁੰਡੇ ਨੂੰ ਸ਼ਗਨ ਲਾਉਂਦੇ, ਉਹ ਸ਼ਗਨ ਖੰਮਣੀ ਬੰਨ੍ਹਦੇ, ਉਹ ਬਿੱਦ ਦੀਆਂ ਜਿਹੜੀਆਂ ਸੱਤ ਸੱਤ ਮੁੱਠੀਆਂ ਇੱਕ ਇੱਕ ਮੁੱਠੀ ਕਰਕੇ ਝੋਲੀ 'ਚ ਪਾਉਂਦੇ।
ਹੂੰ।
ਉਹ ਜਿਹੜਾ ਗੁੱਟ ਹੁੰਦਾ ਅਤੇ ਸਾਰੀ ਮਗਰੋਂ ਉਹਨਾਂ ਨੇ ਝੋਲੀ 'ਚ ਰੱਖ ਦੇਣੀ।
ਠੀਕ ਹੈ।
ਹਾਂਜੀ, ਅਤੇ ਵੀ ਉਦੋਂ ਪੰਚਾਇਤ ਸੱਦੀ ਜਾਂਦੀ, ਸਾਰੇ ਪਿੰਡ ਦੇ ਜਿਹਦੇ ਨਾਲ ਆਪਣਾ ਵਰਤ ਵਰਤੇਵਾ ਹੁੰਦਾ ਸੀ ਉਹਨਾਂ ਨੂੰ ਸੱਦਿਆ ਜਾਂਦਾ।
ਹੂੰ ਹੂੰ ਹੂੰ। ਜੀ।
ਹਾਂ, ਫਿਰ ਕੁੜੀਆਂ ਦੋਹੇ ਲਾਉਂਦੀਆਂ ਅਤੇ ਆਪਾਂ ਦਰਸ਼ਕਾਂ ਨੂੰ ਕਦੇ ਇਹਦਾ ਗੀਤ ਵੀ ਸੁਣਾਵਾਂਗੇ ਆਪਾਂ ਵੀ।
ਇਹਦਾ ਗੀਤ ਵੀ ਸੁਣਾਵਾਂਗੇ, ਹਾਂ, ਕਿਉਂਕਿ ਮੈਂ ਜਦੋਂ ਇੱਥੇ ਆਈ ਹਾਂ ਹਨਾ, ਉਦੋਂ ਆਪਣੇ ਇੱਥੇ ਗੁਆਂਢ ਦੇ ਵਿੱਚ ਮੁੰਡੇ ਦਾ ਸ਼ਗਨ ਪਿਆ ਸੀਗਾ ਤੇ ਆਪਾਂ ਗਏ ਸੀ ਤੇ ਮੈਂ ਦੇਖਿਆ ਵੀ ਤੁਸੀਂ ਗੀਤ ਗਾ ਰਹੇ ਸੀ, ਭਲੇ ਪੰਜ ਸ਼ਤਰੰਜ ਵਿਛੇ ਬੀਬੀ ਸ਼ਤਰੰਜ ਵਿਛੇ ਬਾਬੇ ਦੇ ਵਿਹੜੇ, ਭਲੇ ਪੰਚ ਬੈਠੇ ਸਰਪੰਚ ਬੈਠੇ ਬਾਬੇ ਦੇ ਵਿਹੜੇ, ਤੇ ਉਹਨਾਂ ਨੇ ਦੋਹੇ ਲਾਏ ਤੇ ਉਹ ਆਨੰਦ ਹੀ ਵੱਖਰਾ ਸੀ, ਮਾਹੌਲ ਹੀ ਬਹੁਤ ਚੰਗਾ ਸੀ ਉਹ।
ਹਾਂ ਹਾਂ ਹਾਂ, ਬਾਬੇ ਦੇ ਵੇੜੇ ਵਿਹੜੇ ਬੈਠੇ ਬਾਬੇ ਦੇ ਵਿਹੜੇ। ਆਨੰਦ ਵੱਖਰਾ ਸੀ, ਹਾਂ, ਅਤੇ ਉਹ ਬਹੁਤ ਖੁਸ਼ੀ ਹੁੰਦੀ ਉਸ ਗੱਲ ਦੀ। ਫਿਰ ਜਦੋਂ ਸ਼ਗਨ ਪਾਇਆ ਜਾਂਦਾ, ਉਹ ਤਾਂ ਸ਼ਗਨ ਵੀ ਕਿਹੜਾ ਹੁੰਦਾ, ਦੋ ਰੁਪਈਏ, ਪੰਜ ਰੁਪਈਏ, ਪੰਜ ਰੁਪਈਏ ਜਾਂ ਦਸ ਰੁਪਈਏ ਹੁੰਦੇ ਬਸ।
ਹੂੰ। ਪੰਜ ਰੁਪਈਏ, ਦਸ ਰੁਪਈਏ।
ਅਤੇ ਫਿਰ ਬਹੁਤ ਖੁਸ਼ੀ ਹੁੰਦੀ ਸਾਰਿਆਂ ਨੂੰ, ਰਿਸ਼ਤੇਦਾਰ ਇਕੱਠੇ ਹੋਏ ਹੁੰਦੇ।
ਇੱਕ ਮੈਨੂੰ ਤੁਹਾਡੀ ਗੱਲ ਵਿੱਚ ਆ, ਮੈਨੂੰ ਇਹ ਜ਼ਰੂਰ ਦੱਸੋ ਕਿ ਅਸੀਂ ਜਿਹੜਾ ਕੇਸਰ ਦਾ ਟਿੱਕਾ, ਉਹ ਭੈਣਾਂ ਨੇ ਵੀ ਪੁੱਛਿਆ ਸੀ ਵੀ ਸਾਨੂੰ ਦੱਸੋ ਕੇਸਰ ਦਾ ਟਿੱਕਾ ਅਸੀਂ ਕਿਉਂ ਲਾਉਂਦੇ ਆ?
ਇਹ ਇੱਕ ਤਾਂ ਇਹ ਆਪਾਂ ਮਰਦ ਦੇ ਵਿੱਚੋਂ ਗਿਣਿਆ ਜਾਂਦਾ।
ਹੂੰ।
ਇੱਕ ਜਿਹੜਾ ਕੇਸਰ ਹੁੰਦਾ, ਇਹ ਸੁੱਚਾ ਹੁੰਦਾ।
ਸੁੱਚਾ ਮੰਨਿਆ ਜਾਂਦਾ ਇਹਨੂੰ।
ਹਾਂ, ਇਹਨੂੰ ਸੁੱਚਾ ਮੰਨਿਆ ਜਾਂਦਾ, ਇਹਨੂੰ ਹਿੰਦੂ ਧਰਮ 'ਚ ਵੀ ਕੇਸਰ ਵਰਤਿਆ ਜਾਂਦਾ।
ਠੀਕ ਹੈ। ਹੂੰ ਹੂੰ ਹੂੰ
ਅਤੇ ਇਹਨੂੰ ਕੇਸਰ ਦਾ ਟਿੱਕਾ ਲਾ ਕੇ ਕਈ ਤਾਂ ਚੌਲ ਲਾ ਦਿੰਦੇ ਆ, ਕਈ ਬਸਾਰ ਵੀ ਲਾ ਦਿੰਦੇ ਆ, ਉਹ ਹਲਦੀ ਲਾ ਦਿੰਦੇ ਆ।
ਹੂੰ ਹੂੰ। ਹਲਦੀ ਲਾ ਦੇਣੀ।
ਸਾਡੇ ਬਠਿੰਡੇ ਦੀ ਬੋਲੀ ਵਸਾਰ ਹੈ।
ਬਸਾਰ ਹੈ, ਹਲਦੀ ਨੂੰ ਬਸਾਰ ਕਹਿੰਦੇ ਆ ਜੀ ਮੰਮੀ ਕੀ ਪਾਸੇ ਬਠਿੰਡੇ ਵੱਲ।
ਹਾਂ, ਵਸਾਰ ਕਹਿੰਦੇ ਆ ਅਸੀਂ। ਅਤੇ ਹਾਂਜੀ, ਅਤੇ ਉਹ ਬਸ ਫਿਰ ਉਦੋਂ ਕਿਉਂਕਿ ਕੁੜੀਆਂ ਤਾਂ ਹੁੰਦੀ ਨਹੀਂ ਸੀ, ਗੁੜੀਆ ਤਾਂ ਗੁੜੀਆ ਤਾਂ ਆਪਦੇ ਘਰੇ ਹੁੰਦੀ ਸੀ ਅਤੇ ਮੁੰਡੇ ਨੂੰ ਹੀ ਇਹਨਾਂ ਗੱਲਾਂ ਆਪਾਂ ਕਰਦੇ ਹੁੰਦੇ ਵੀ ਮੁੰਡੇ ਨੂੰ ਵੇਲਾ ਵੀ ਸ਼ਗਨ ਪੈ ਗਿਆ।
ਹੂੰ ਹੂੰ। ਹਾਂ, ਘਰੇ ਹੁੰਦੀ ਸੀ। ਹਾਂ ਹਾਂ, ਠੀਕ ਹੈ।
ਫਿਰ ਉਸ
ਜਦੋਂ ਉਹਨਾਂ ਨੂੰ ਉਹ ਸਾਰਾ ਉਹਨਾਂ ਦੀ ਝੋਲੀ ਚ ਪਾ ਦੇਣਾ, ਇਹ ਕੇਸਰ ਦਾ ਟਿੱਕਾ ਲਾ ਦੇਣਾ, ਇਹ ਮੋਹਰਾਂ ਉਹਨਾਂ ਦੇ ਹੱਥ ਤੇ ਧਰ ਦਿੱਤੀਆਂ ਤੇ ਲੋਕ ਗੀਤ ਗਾਏ ਜਾਂਦੇ ਸੀ।
ਹਾਂਜੀ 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 ਹਾਂ, ਉਹ ਹਾਂਜੀ ਹਾਂਜੀ, ਮੁੰਡੇ ਨੇ ਉੱਠ ਕੇ ਵੀ ਛਿੱਕ ਬੁੱਕ ਤੋਂ ਪਹਿਲਾਂ ਮੁੰਡੇ ਨੂੰ ਉਠਾ ਦਿਓ, ਕੇਰਾਂ ਉਠਾ ਦਿਓ।
ਇੰਨੀ ਕਿਰਿਆ ਸੀ ਤੇ ਉਹ ਸਾਰਾ ਸਮਾਨ ਲੈ ਕੇ ਮੁੰਡੇ ਨੇ ਉੱਠ ਖੜੇ ਹੋਣਾ ਹੁੰਦਾ ਸੀ। ਹਾਂ, ਉਠਾ ਦਿਓ,
ਜੇ ਕੁਛ ਸ਼ਗਨ ਵਾਲੇ ਰਹਿੰਦੇ ਹੁੰਦੇ, ਉਹ ਬਾਅਦ 'ਚ ਸ਼ਗਨ ਦੇ ਦਿਓ।
ਸ਼ਗਨ ਦੇ ਦਿੰਦੇ।
ਸ਼ਗਨ ਸਾਰਿਆਂ ਨੇ ਦੇਣਾ ਹੁੰਦਾ ਪਿੰਡ ਦਿਆਂ ਨੇ, ਕਿਉਂਕਿ ਇਕੱਠ ਬਹੁਤ ਹੋ ਜਾਂਦਾ ਸੀ, ਲੋਕਾਂ ਨੂੰ ਖੁਸ਼ੀ ਵੀ ਵੱਖਰੀ ਸੀ।
ਹੂੰ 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 ਹੂੰ। ਵੱਖਰੀ ਵੱਖਰੀ।
ਹਾਂਜੀ, ਕਿਉਂਕਿ ਉਦੋਂ ਲੜਾਈਆਂ ਪੜਾਈਆਂ ਨਹੀਂ ਸੀ ਹੁੰਦੀਆਂ।
ਘੱਟ ਹੁੰਦੀਆਂ ਸੀ, ਸਹਿਣਸ਼ੀਲਤਾ ਸੀ ਲੋਕਾਂ ਦੇ ਵਿੱਚ।
ਹਾਂ, ਹੁਣ ਤਾਂ ਅੱਜ ਕੱਲ੍ਹ, ਹਾਂਜੀ, ਅੱਜ ਕੱਲ੍ਹ ਇੱਕ ਘਰ ਬੋਲਦਾ ਅਤੇ ਚਾਰ ਬੋਲਦੇ ਨਹੀਂ ਹੁੰਦੇ।
ਚਾਰ ਬੋਲਦੇ ਨਹੀਂ ਹੁੰਦੇ, ਸਹੀ ਗੱਲ ਆ।
ਹਾਂ, ਉਹ ਆਉਂਦੇ ਹੀ ਨਹੀਂ ਹੈਗੇ, ਮਿੰਨਤਾਂ ਕਰਾ ਕੇ ਆਉਂਦੇ ਆ।
ਉਹ ਮਿੰਨਤਾਂ ਕਰਾ ਕੇ ਆਉਂਦੇ ਆ। ਤੇ ਦਰਸ਼ਕੋ, ਇਹ ਸੀ ਇਹ ਪਹਿਲੇ ਸਮੇਂ ਦੀ ਗੱਲ। ਹੁਣ ਜੇ ਅਸੀਂ ਇੱਧਰ ਆ ਜਾਈਏ ਤੇ ਅਸੀਂ ਨਾ, ਮੈਨੂੰ ਇਹ ਲੱਗਦਾ ਹੁੰਦਾ ਮੰਮੀ ਵੀ ਅਸੀਂ ਬਹੁਤ, ਇਹ ਇੱਕ ਐਡੀ ਚੰਗੀ ਰਸਮ ਜਿਹੜੀ ਇਹ ਤਾਂ ਅਸੀਂ ਚੱਕਤੀ, ਇਸ ਤੋਂ ਥੋੜਾ ਬਿਨਾਂ ਮੈਨੂੰ ਲੱਗਦਾ ਕਿ ਹੋਰ ਰਸਮਾਂ ਅਸੀਂ ਇੰਨੀਆਂ ਕੁ ਵਧਾ ਲਈਆਂ ਵੀ ਅਸੀਂ ਖਰਚੇ ਦਾ ਥਾਂ ਹੀ ਕਰ ਲਿਆ ਹਨਾ।
ਹੂੰ। ਖਰਚੇ ਦਾ ਥਾਂ ਕਰ ਲਿਆ, ਹਾਂਜੀ।
ਰਸ ਹੈ ਨਹੀਂ, ਉਹੀ ਰਸਮਾਂ ਰੋਜ਼, ਅੱਜ ਮਹਿੰਦੀ ਹੈ ਜੀ, ਅੱਜ ਹਲਦੀ ਹੈ। ਇਹ ਤਾਂ ਅਸੀਂ ਨਵੀਆਂ ਲੈ ਆਂਦੀਆਂ, ਪਰ ਅਸੀਂ ਐਡੀ ਚੰਗੀ ਰਸਮ ਚੱਕਤੀ ਵਿੱਚੋਂ ਹਨਾ।
ਹਾਂ, ਪਹਿਲੇ
ਤੇ ਹੁਣ ਕੱਚਾ ਸ਼ਗਨ, ਪੱਕਾ ਸ਼ਗਨ, ਰਿੰਗ ਸੈਰੇਮਨੀ, ਪਤਾ ਨਹੀਂ ਕੀ ਕੀ ਅਸੀਂ ਹਨਾ ਲੈ ਆਂਦਾ।
ਹਾਂਜੀ, ਬਸ ਪਤਾ ਨਹੀਂ ਕੀ ਕੀ ਕੁਛ ਲਈ ਜਾਂਦੇ। ਹਾਂ।
ਤੇ ਹੁਣ ਅੱਜ ਵੀ ਦੱਸ ਦਿਓ, ਚਲੋ ਅੱਜ ਦੀ ਜਾਣਕਾਰੀ ਵੀ ਦੇ ਦਿਓ ਵੀ ਪਹਿਲਾਂ ਕੱਚਾ ਸ਼ਗਨ ਹੁੰਦਾ ਤੇ ਫਿਰ ਪੱਕਾ ਸ਼ਗਨ ਹੁੰਦਾ ਹਨਾ।
ਹਾਂਜੀ, ਕੱਚਾ ਸ਼ਗਨ ਤਾਂ ਐਂ ਵੀਰਪਾਲ, ਜਦੋਂ ਗੁੜੀਆ ਦੇ ਦੇ ਸਾਰਾ ਕੁਛ ਹੋ ਜਾਂਦਾ, ਮਾਪਿਆਂ ਦੇ ਫਿੱਟ ਆ ਜਾਂਦਾ ਘਰ ਬਾਰ, ਮੁੰਡਾ ਹੈ ਨਾ, ਸਾਰੀਆਂ ਚੀਜ਼ਾਂ ਅਗਲੇ ਦੇ ਫਿੱਟ ਆ ਜਾਂਦੀਆਂ।
ਹੂੰ।
ਆਪਾਂ ਕਹਿੰਦੇ ਹਾਂ ਵੀ ਅਸੀਂ ਭਾਈ ਪ੍ਰਾਈਵੇਟ ਕਹਿੰਦੇ
ਕੁੜੀ ਦੇਖਣ ਜਾਣੀ ਆ।
ਵੀ ਪ੍ਰਾਈਵੇਟ ਦੇਖਣੀ ਹੈ ਭਾਈ। ਉਦੋਂ ਫਿਰ ਮੁੰਡੇ ਦਾ ਮਾਂ ਪਿਓ ਤੇ ਇੱਕ ਮੁੰਡਾ ਉਹ ਜਾਂਦੇ ਆ।
ਹੂੰ ਹੂੰ
ਫਿਰ ਉਹ ਕਹਿੰਦੇ ਆ ਵੀ ਆਪਾਂ ਚੱਲ ਪੱਕਾ ਸ਼ਗਨ ਤਾਂ ਉਦੋਂ ਪਾਵਾਂਗੇ ਜਦੋਂ ਆਪਾਂ ਆਪਦਾ ਭੈਣ ਭਾਈ ਲੈ ਕੇ ਜਾਵਾਂਗੇ, ਹੁਣ ਆਪਾਂ ਇਕੱਲੀ ਖੰਮਣੀ ਬੰਨ੍ਹ ਦਿੰਦੇ ਹਾਂ।
ਹੂੰ ਹੂੰ। ਬੰਨ ਦਿੰਦੇ ਆ।
ਉਦੋਂ ਇੱਕ ਗੁੜ ਲਿਆ ਜਾਂਦਾ।
ਠੀਕ ਹੈ।
ਇਹ ਵੀ ਮਰਦ ਦੇ ਜਾਮੇ ਗੁੜ ਦੀ ਬਹੁਤ ਅਹਿਮੀਅਤ ਹੈ।
ਅਹਿਮੀਅਤ ਹੈ।
ਹਾਂ, ਹਰ ਇੱਕ ਤਿਉਹਾਰ 'ਚ ਗੁੜ ਨੂੰ ਜ਼ਰੂਰ ਵਰਤਿਆ ਜਾਂਦਾ ਹੈ।
ਹੂੰ। ਕਿਉਂਕਿ ਉਹ ਤਾਂ ਚਲੋ ਜੇ ਕਿਸੇ ਨੇ ਮੁੰਡੇ ਨੂੰ ਇਕੱਲੇ ਨੂੰ ਸ਼ਗਨ ਪਾਉਣ ਜਾਣਾ, ਰੋਪਣਾ, ਉਹ ਤਾਂ ਜਾਣਕਾਰੀ ਉਹ ਸੀ।
ਹਾਂਜੀ,
ਕਈ ਭੈਣਾਂ ਨੂੰ ਫਿਰ ਵੀ ਆਹ ਜਾਣਕਾਰੀ ਵੀ ਕੰਮ ਦੇਊਗੀ ਵੀ ਜਦੋਂ ਅਸੀਂ ਅੱਜ ਸ਼ਗਨ ਪਾਉਣ ਜਾਣਾ, ਕੱਚਾ ਜਾਂ ਪੱਕਾ, ਤਾਂ ਉਹ 'ਚ ਅਸੀਂ ਕੀ ਕਰਨਾ ਹੈ।
ਅੱਜ ਦੇ ਸ਼ਗਨ ਵਿੱਚ। ਹਾਂਜੀ ਹਾਂਜੀ। ਬਸ ਉਹ ਫਿਰ ਗੁੜੀਆਂ ਨੂੰ ਇਕੱਲੀ ਖੰਮਣੀ ਬੰਨ੍ਹ ਦਿੰਦੇ ਆ।
ਹੂੰ
ਜੇ ਜਿਹੜੇ ਵਿਚਾਰੇ ਦਿਖਾਉਣ ਵਾਲੇ ਆਏ ਹੁੰਦੇ ਆ, ਜੇ ਗੱਲ ਫਿੱਟ ਹੈ ਤਾਂ ਉਹ ਵੀ ਇੱਕ ਇਕੱਲੀ ਮੁੰਡੇ ਨੂੰ ਖੰਮਣੀ ਬੰਨ੍ਹ ਦਿੰਦੇ ਆ ਅਤੇ ਗੁੜ ਦਾ ਭੋਰਾ ਮੂੰਹ 'ਚ ਪਾ ਦਿੰਦੇ ਆ।
ਹੂੰ ਹੂੰ। ਪਾ ਦਿੰਦੇ ਆ।
ਇਹਨੂੰ ਤਾਂ ਕੱਚਾ ਸ਼ਗਨ ਕਿਹਾ ਜਾਂਦਾ ਹੈ।
ਠੀਕ ਹੈ।
ਹਾਂ, ਜਿਹੜਾ ਫਿਰ ਪੱਕਾ ਸ਼ਗਨ ਹੈ ਉਹਦੇ ਵਿੱਚ, ਹਾਂਜੀ, ਅਗਲਾ ਆਪਣੇ ਰਿਸ਼ਤੇਦਾਰ, ਭੈਣ ਭਾਈ, ਹੁਣ ਤਾਂ ਲੋਕ ਪੈਲਸਾਂ ਕਰਦੇ ਆ, ਹੈ ਨਾ।
ਹੂੰ, ਉਹਦੇ ਚੋਂ ਰਿਸ਼ਤੇਦਾਰ ਲੈ ਕੇ ਜਾਣ। ਹੂੰ, ਬਹੁਤ ਚਲੋ ਮੈਨੂੰ ਲੱਗਦਾ ਹੁੰਦਾ ਦਰਸ਼ਕੋ ਥੋੜ੍ਹਾ ਜਿਹਾ ਬਚੋ, ਚਲੋ ਅਸੀਂ ਆਪਦੇ ਜਰੀਏ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਹਨਾ ਵੀ ਥੋੜ੍ਹਾ ਜਿਹਾ ਬਚੋ ਇਹਨਾਂ ਖਰਚਿਆਂ ਦੇ ਵਿੱਚੋਂ, ਮਤਲਬ ਚੰਗੀਆਂ ਰਸਮਾਂ ਕਰ ਲਓ ਜਿਹਦੇ ਬਿਨਾਂ ਸਰਦਾ ਨਹੀਂ ਹਨਾ, ਤੇ ਦੂਜੀਆਂ ਨੂੰ ਤੁਸੀਂ ਇਹ ਕਰੋ ਵੀ ਥੋੜ੍ਹਾ ਜਿਹਾ ਅੱਖੋਂ ਪਰੋਖੇ ਕਰ ਲਓ ਤਾਂ ਆਪਾਂ ਸਾਰੇ ਜਾਣੇ ਖਰਚੇ ਤੋਂ ਬਚ ਸਕਦੇ ਹਾਂ।
ਹੂੰ। ਸਰਦਾ ਨਹੀਂ। ਹੂੰ।
ਤੇ ਕੋਈ ਹੋਰ ਤੁਹਾਡੇ ਮਨ ਦੇ ਵਿੱਚ ਸਵਾ
ਅਤੇ ਇਹਦੇ ਵਿੱਚ ਵੀ ਫਿਰ ਵੀਰਪਾਲ ਵੀ ਜਿਵੇਂ ਹੁਣ ਆਪਾਂ ਗੁੜ ਲੈ ਗਏ, ਖੰਮਣੀ ਲੈ ਗਏ, ਗੁੜੀਆਂ ਨੂੰ ਚੂੜੀਆਂ ਦੋ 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 ਦਰਜਨਾਂ, ਅਤੇ ਵੀ ਹੋਰ ਆਹ ਪਾਊਡਰ, ਸੁਰਖੀ, ਬਿੰਦੀ, ਹੈ ਨਾ, ਮੇਕਅਪ ਦਾ ਸਮਾਨ ਸਾਰਾ ਉਹ ਆਪਾਂ ਵਹੁਟੀ ਬਣਾ ਟੋਕਰੀ ਬਣਾ ਲੈਂਦੇ, ਵਹੁਟੀ ਬਣਾ ਲੈਂਦੇ ਹਾਂ।
ਹੂੰ। ਹਾਂਜੀ। ਖੰਮਣੀ। ਠੀਕ ਹੈ। ਹੂੰ। ਹਾਂਜੀ, ਜੋ ਵੀ ਉਹਦਾ ਸਮਾਨ ਹੁੰਦਾ, ਮੇਕਅਪ ਦਾ ਸਮਾਨ। ਹੂੰ ਹੂੰ ਹੂੰ।
ਇੱਕ ਫਲਾਂ ਦੀ ਟੋਕਰੀ, ਬਿੱਦ।
ਹੂੰ। ਬਿੱਦ। ਅੱਛਾ, ਇੱਥੇ ਵੀ ਅਸੀਂ ਬਿੱਦ ਲੈ ਕੇ ਜਾਂਦੇ ਹਾਂ।
ਹਾਂ ਜੀ, ਇੱਥੇ ਵੀ ਆਪਾਂ ਬਿੱਦ ਲੈ ਕੇ ਜਾਂਦੇ, ਕਿਉਂਕਿ ਉਹ ਤਾਂ ਮੁੰਡੇ ਨੂੰ ਇਕੱਲੇ ਨੂੰ ਸ਼ਗਨ ਪੈਂਦਾ ਸੀ, ਇੱਥੇ ਹੁਣ ਦੋ ਜਾਣਿਆਂ ਨੂੰ ਪੈਂਦਾ।
ਦੋ ਜਣਿਆਂ ਨੂੰ ਪੈਂਦਾ।
ਧੀ ਵਾਲੇ ਅੱਡ ਲਿਆਉਂਦੇ ਆ, ਪੁੱਤ ਵਾਲੇ ਅੱਡ ਲਿਆਉਂਦੇ।
ਠੀਕ ਹੈ। ਹੂੰ। ਠੀਕ ਹੈ ਜੀ।
ਹਾਂ, ਉਹ ਬਿੱਦ ਦੀਆਂ ਸਾ ਪਹਿਲਾਂ ਖੰਮਣੀ ਬੰਨ੍ਹ ਦਿੰਦੇ ਆ, ਫਿਰ ਬਿੱਦ ਪਾਉਂਦੇ ਆ, ਪੰਜ ਮੁੱਠੀਆਂ, ਕੋਈ ਸੱਤ ਪਾ ਲੈਂਦਾ।
ਹੂੰ। ਠੀਕ ਹੈ ਜੀ।
ਹਾਂ, ਕੋਈ ਆਪਦੀ ਬਸ ਇੱਛਾ ਮੁਤਾਬਕ।